ਹਾਂਜੀ ਬਾਬਿਓ, ਕਿਵੇਂ ਹੋ? ਸਵਾਗਤ ਆ ਤੁਹਾਡਾ ਹੋਰ ਇੱਕ ਨਵੀਂ ਵੀਡੀਓ 'ਚ। ਅੱਜ ਕਹਿੰਦੇ ਪੁਰਾਣੇ ਬੰਦੇ ਚੱਕ ਲਏ ਨਾਲ। ਚੱਕ ਓ ਮੁੰਡਿਓ। ਆ ਦੇਖੋ, ਥੋੜਾ ਜਿਹਾ ਕੈਮਰਾ ਸਾਡਾ ਇੱਧਰ ਨੂੰ ਟੇਢਾ ਹੈਗਾ, ਤਾਂ ਕਰਕੇ ਵਿੱਚ ਨਹੀਂ ਆ ਰਹੇ। ਆਏ ਨਹੀਂ ਹੁਣ ਮੋੜਦੇ ਨਹੀਂ, ਉਹ ਚੱਲੀ ਜਾਂਦੀ ਆ ਵੀਡੀਓ। ਅੱਜ ਬਾਬੇ ਲਾ ਰੱਖਿਆ ਮਿਸਤਰੀ ਘਰੇ, ਇਹਨਾਂ ਨੂੰ ਤਾਂ ਫੜ ਕੇ ਲਿਆਇਆ ਮਸਾਂ ਖੇਤਾਂ ਖੂਤਾਂ ਚੋਂ। ਤੇ ਹਾਂ, ਦੋ ਘਰੇ ਫੜ ਰੱਖਿਆ ਮੈਂ, ਹਵਾਲਾਤ ਚ ਕਰ ਰੱਖੇ ਨੇ ਦੋ। ਹਾਂ, ਉਹਨਾਂ ਨੂੰ ਮੈਂ ਲਾ ਰੱਖਿਆ ਹੈਗਾ, ਫਰਸ਼ ਪੱਟੀ ਜਾਂਦੇ ਆ ਉਹ, ਤੇ ਦੋ ਆ ਜਾ ਰਹੇ ਨੇ। ਚਾਰਾਂ ਦਾ ਮਾ ਜੀ ਲੱਗ ਜੂਗਾ। ਹੁਣ ਪਟਾ ਪੁਟਾ ਵੀ ਫੇਰਨਾ ਫਿਰ ਹੱਥ ਨੇ ਇਹਨਾਂ ਦੇ। ਆ ਦੇ, ਮੇਰੇ ਤਾਂ ਫੇਰਤਾ, ਇੱਥੇ ਜੇ ਵੱਜੀ ਸੱਟ, ਕਿੱਥੇ ਵੱਜੀ? ਦੀਂਦੀ ਨਹੀਂ ਬਾਬੇ, ਇੰਨੇ ਕੁ ਤਾਂ ਆਉਂਦੀ ਨਹੀਂ ਚਾ। ਉਹ ਵੱਜ ਜ਼ਰੂਰ ਗਈ ਸੀ। ਮੈਂ ਤਾਂ ਦੱਸਦਾ ਨਹੀਂ ਬਾਬੇ, ਉਹ ਗੱਡੀ ਦਾ ਵੀ ਆਪਣਾ ਬਹੁਤ ਨੁਕਸਾਨ ਹੋ ਗਿਆ ਸੀ, ਕਿਹੜਾ ਪਿੱਛੇ ਬਲੌਗ ਦੇਖਿਆ ਤੁਸੀਂ, ਵਾਹਣ ਚ ਵਾੜਤੀ ਸੀ ਅਸੀਂ ਵਰਨਾ, ਮਰਗਾੜ ਪੱਟੇ ਗਏ ਸੀ, ਮੂਹਰਲੇ ਮਾਰਲੇ ਅਸੀਂ ਪੱਟ ਕੇ ਪਰੇ ਮਾਰੇ, ਫੇਰ ਲਵਾਇਆ ਵੀ ਨਹੀਂ, ਉਹ ਡੱਗੀ 'ਚ ਪਿਆ ਹੈਗਾ ਹਜੇ। ਤੇ ਵਾਲਾਂ ਦਾ ਦੇਖ ਕਿੱਡਾ ਵੱਡਾ ਨੁਕਸਾਨ ਹੋਇਆ ਮੇਰਾ। ਪਹਿਲਾਂ ਬਾਹਲੇ ਘੈਂਟ ਸੀ, ਚੱਲ ਕੋਈ ਗੱਲ ਨਹੀਂ। ਤੇ ਬਾਬੇ ਬੜੀ ਸ਼ਰਤ ਆਪਣਾ ਵਿੱਚ ਹੀ ਰਹਿ ਗਿਆ ਯਾਰ, ਜਾਣਾ ਸੀਗਾ ਹਨਾ। ਹੁਣ ਮਿਸਤਰੀ ਲੱਗ ਰਿਹਾ ਘਰੇ, ਅੱਜ ਜਾਣ ਦਾ ਇਰਾਦਾ ਸੀ। ਅੱਜ ਮਿਸਤਰੀ ਦੇ ਦੋ ਬੰਦੇ ਆਏ ਨਹੀਂ ਨਾਲ। ਉਹ ਕਹਿੰਦਾ ਬਾਈ ਬਣ ਕੇ ਤੂੰ ਕੰਮ ਕਰਾ ਮੇਰੇ ਨਾਲ। ਮੈਂ ਕਿਹਾ ਚੱਲ ਇੱਕ ਵਾਰੀ ਹੋਰ ਕਰਾ ਦਿੰਦੇ ਆ। ਤੇ ਐਤਵਾਰ ਕਿੱਦੇ ਆ ਓਏ?
ਅੱਜ ਵੀਰਵਾਰ ਆ। ਭੈਣੇ ਚਾਰ ਕੁ ਦਿਨ।
ਘੁੱਗੀ ਸੀਗੀ। ਵੀਰਵਾਰ?
ਵੀਰਵਾਰ।
ਜੁੰਮਾਵਾਰ, ਐਤਵਾਰ, ਤਿੰਨ ਦਿਨਾਂ ਨੂੰ ਬਾਬੇ। ਹੁਣ ਤਾਂ ਐਤਵਾਰ ਨੂੰ ਹੀ ਜਾਵਾਂਗੇ, ਐਦੂੰ ਪਹਿਲਾਂ ਨਹੀਂ ਜਾਂਦੇ ਆਪਾਂ। ਤੇ ਉਹਨੇ ਨਾਲੇ ਆਪਣਾ ਕੰਮ ਨਿਬੜ ਜੂ ਮਿਸਤਰੀ ਵਾਲਾ ਹਨਾ। ਤੇ ਬਿੰਦਰ ਨੇ ਵੀ ਦਰਵਾਜ਼ਾ ਕਹਿੰਦੇ ਸਿਰਾ ਕਰਤਾ, ਤੁਹਾਨੂੰ ਦਿਖਾਵਾਂਗੇ।
ਸੰਗਤ ਵੀ ਵਧੀਆ ਹੁੰਦੀ ਹੈ।
ਉਹ ਧੁਰ ਤੋਂ ਦਿਖਾਉਂਦੇ ਆਏ ਆ ਅਸੀਂ ਦਰਵਾਜ਼ਾ, ਉੱਥੇ ਹੀ ਕੱਢਦੇ ਸੀ ਕੈਮਰਾ, ਹੋਰ ਕਿਤੇ ਕੱਢਦੇ ਹੀ ਨਹੀਂ ਸੀਗੇ। ਉਹ ਵੀ ਆ ਮੈਂ ਖੇਤ ਆ ਗਿਆ ਸੀ ਬਾਬੇ, ਉਹ ਮੋਟਰ ਚੱਲੀ ਜਾਂਦੀ ਸੀ। ਆਹ ਰਹਿ ਗਿਆ ਇੰਨਾ ਕੁ ਲਾਉਣ ਵਾਲਾ, ਮੱਕ ਖੜਾ। ਚੱਲ ਊਂ ਤਾਂ ਜੀਰੀ ਲਾਤੀ ਸਾਰੇ ਚ। ਆਰੇ ਮੋਟਰ ਚੱਲੀ ਜਾਂਦੀ ਆ, ਇਹਦਾ ਹੱਥ ਲਿਆ ਲੈਂਦੀ ਆ ਮੈਨੂੰ ਲੱਗਦਾ, ਉੱਧਰ ਚੱਲੀ ਆ, ਆਪਣੇ ਵਾਲੀ ਤਾਂ ਉਹ ਚੱਲੀ ਜਾਂਦੀ ਹੈਗੀ। ਗੱਡੀ ਆਪਣੀ ਉਹ ਉੱਥੇ ਖੜੀ ਆ, ਪਹੀ ਤੇ ਲਾ ਕੇ ਆ ਗਿਆ। ਗਾਹਾਂ ਪਹੀ ਬਾਹਲੀ ਭੀੜੀ ਆ ਯਾਰ। ਫੇਸ ਮੈਂ ਉਹੀ ਨਹੀਂ ਦਿਖਾਉਂਦਾ ਹੁੰਦਾ ਯਾਰ, ਘੱਟ ਦਿਖਾ ਕੇ ਰਾਜੀ ਆ ਆਪਾਂ। ਉਹ ਫੱਕ ਫੁੱਕ ਖੜੀ ਆ ਬਹੁਤ। ਅੱਜ ਖਾਸੇ ਦਿਨਾਂ ਬਾਅਦ ਗੇੜਾ ਮਾਰਿਆ ਖੇਤ। ਦਿਨੋਂ ਦਿਨ ਵੱਧਦਾ ਤੁਰਿਆ ਜਾਂਦਾ ਹੁਣ ਤਾਂ ਆਪਣਾ ਕਿੰਨੂਆਂ ਦਾ ਬੂਝਾ। ਆ ਚੱਲੀ ਜਾਂਦੀ ਆ ਮੋਟਰ ਆਪਣੀ। ਆ ਚਾਰ ਕੁ ਬੱਲਾਂ ਭਰਿੰਡੀਆਂ ਦੀਆਂ ਹੋਈਆਂ, ਮੈਨੂੰ ਲੱਗਦਾ ਦੋ ਬੱਲਾਂ ਕੱਦੂਆਂ, ਚਾਰ ਪੰਜ ਭਰਿੰਡੀਆਂ ਹੋਈਆਂ। ਪੂਰੀ ਭੈੜੀ ਆ ਮੁੰਡਿਆ ਇਹਦੀ। ਜਾਮਣਾ ਦੇਖੋ ਤੁਸੀਂ, ਭਰੀ ਖੜੀ ਆ ਜਾਮਣ ਜੀ। ਥੱਲੇ ਵੀ ਬਾਹਲੀਆਂ ਖਰਾਬ ਹੋਈਆਂ ਪਈਆਂ ਬਾਬੇ, ਦੇਖਿਓ ਢੇਰ ਲੱਗ ਰਿਹਾ। ਖਾਣ ਦਾ ਟਾਈਮ ਹੀ ਨਹੀਂ ਮਿਲਦਾ। ਆਹ ਡਾਹਣਾ ਤੋੜਤਾ ਸੀ, ਉਹ ਦੇਖੋ ਫੁੱਲ ਭਰੀ ਖੜੀ ਆ ਜਾਮਣਾ ਦਾ, ਆਹ ਦੇਖੋ।
ਦੇਖੋ, ਉੱਥੇ ਭਰਿੰਡਾਂ ਨੇ ਬਾਬੇ, ਉੱਥੇ ਕੋਈ ਨਹੀਂ ਚੜ੍ਹਦਾ। ਉਹਦਾ ਤੋੜੀਆਂ ਪਈਆਂ ਸਾਰੀਆਂ, ਉੱਥੇ ਭਰਿੰਡਾਂ ਨੇਗੀਆਂ, ਉੱਥੇ ਕੋਈ ਜਾਂਦਾ ਨਹੀਂ। ਵਧੀਆ, ਚਲੋ ਬਚੀਆਂ ਨੇ ਥੋੜ੍ਹੀਆਂ ਘਣੀਆਂ ਖਾ ਲਾਂਗੇ ਕਿ ਨਹੀਂ? ਤੇ ਕਿਤੇ ਮਾੜਾ ਮੋਟਾ ਜਾਂਦੇ ਆ, ਚਲੋ ਉਹ ਤਾਂ ਰਲ ਜਾਂਦੇ ਆ ਨਾਲ। ਹੁਣ ਦੇਖੋ ਸਮੈਂਟ ਨੇ ਕਿਵੇਂ ਕਰਿਆ ਪਿਆ ਮੂੰਹ ਇਹ ਬਾਬੇ, ਉਹ ਨਹੀਂ ਹੈਗਾ, ਸਮੈਂਟ ਨਾਲ ਹੋਇਆਗਾ। ਸਮੈਂਟ ਜਿਹਾ ਚੜ੍ਹਿਆ ਪਿਆ ਸੀ, ਮੈਂ ਤਾਰੀ ਨਹੀਂਗਾ। ਤੇ ਉਹ ਸਟ੍ਰਾਈਕ ਨਾ ਆਉਂਦੀ, 3 ਮਹੀਨੇ ਵਾਲੀ ਸਟ੍ਰਾਈਕ ਨੇ ਕੰਮ ਗਾਲਤਾ। ਹੁਣ ਨੂੰ ਤਾਂ ਬਾਹਲੀ ਉੱਤੇ ਵਗ ਜਾਂਦੇ ਆਪਾਂ। ਚੱਲ ਕੋਈ ਨਾ ਬਾਬਿਓ, ਹੌਲੀ ਹੌਲੀ ਚੱਲ ਪੂ ਕੰਮ ਆਪਣਾ। ਅੱਜ ਮੌਸਮ ਅੱਜ ਵੀ ਪੂਰਾ ਅੱਤ ਹੈਗਾ ਕਹਿੰਦੇ ਹੈ, ਠੰਡਾ ਠੰਡਾ ਮੌਸਮ, ਉਧਰੋਂ ਝੋਨਾ ਲੱਗ ਰਿਹਾ। ਹੁਣ ਤਾਂ ਬਸ ਜੈ ਬਾਬੇ। ਉਹ ਭੈਣ ਦੇ ਸੂਰ ਬੰਨ੍ਹੀ ਫਿਰਦੇ ਆ ਬਾਬੇ, ਪਤਾ ਨਹੀਂ ਕਿਹੜੇ ਆ। ਹੈਗੇ ਤਾਂ ਝੋਨਾ ਲਾਉਣ ਵਾਲੀ ਆ ਕੋਈ। ਸੂਰ ਲਈ ਫਿਰਦੇ ਆ ਤੇ ਦੋ ਤਿੰਨ ਮੂਹਰੇ ਕੁੱਤਾ, ਸੂਰ ਫੜੀ ਫਿਰਦੇ ਆ, ਪਤਾ ਨਹੀਂ ਕੀ ਕਰੀ ਜਾਂਦੇ ਆ। ਜਾਂ ਤਾਂ ਇਹਨਾਂ ਦਾ ਆਪਦਾ ਹੋਊ ਬਾਬੇ, ਇੱਥੇ ਆ ਤੇ ਇੱਥੇ ਜੀਰੀ ਲਾਉਂਦੇ ਆ ਇਹ, ਇੱਥੇ ਰਹਿੰਦੇ ਹੈਗੇ। ਆਪਦਾ ਹੋਊ ਜਾਂ ਤਾਂ ਇਹ ਕਿਤੇ ਲਾਉਣ ਜਾਂਦੇ ਆ ਜੀਰੀ ਵਾਲੇ, ਗੱਡੀ 'ਚ ਚੜਾਉਂਦੇ ਆ। ਘਰੋਂ ਘਰੋਂ ਲਿਆਤਾ ਹੋਊਗਾ। ਆਹ ਖੜੀ ਆ ਕਾਲੇ ਰੰਗ ਦੀ, ਕਹਿੰਦਾ ਯਰੀ ਦੇ ਸਾਹਮਣੇ ਵਰਨਾ। ਤੇ ਉਹ ਪਾ ਰਿਹਾ 720 ਨੰਬਰ ਟਾਇਰ ਉਹਦੇ ਆਪਣਾ, ਮੈਨੂੰ ਲੱਗਦਾ ਕਿਹੜਾ ਉਹ 911 ਦੇ ਪਾਊਗਾ ਹਨਾ, 720, 7 ਲੱਖ ਦਾ ਬਾਬੇ ਉਹਨੇ ਟਾਇਰ ਹੀ ਲਿਆਤੇ ਨੇ ਇਕੱਲੇ, 6 ਲੱਖ ਦੇ, ਪਤਾ ਨਹੀਂ 7 ਲੱਖ ਦੇ। ਆਪਾਂ ਉਹਦੇ ਪਾਏ ਹੋਏ ਆ ਨੀਸੂ ਦੇ ਟਰੈਕਟਰ ਦੇ ਨਹੀਂ ਪਾਏ ਹੋਏ, ਉਹਦੇ ਆਪਣਾ ਜੌਂਡੀਅਰ ਦੇ 50 50 ਡੀ ਦੇ। ਉਹ ਮੈਨੂੰ ਲੱਗਦਾ ਉਹ ਵੀ 700 ਪਤਾ ਨਹੀਂ 20 ਨੇ, ਪਤਾ ਨਹੀਂ 710 ਨੇ। ਉਹਨੇ ਪੋਰਟ ਕਰਾਏ ਸੀ ਬਾਬਾ ਬਾਹਰੋਂ, ਹੁਣ ਤਾਂ ਆ ਗਏ, ਉਦੋਂ ਨਹੀਂ ਸੀ ਉਹਨੇ ਪਾਇਆ ਪਹਿਲਾਂ। ਆਪਣੇ ਪੰਜਾਬ 'ਚ ਸਾਰਿਆਂ ਨਾਲੋਂ ਪਹਿਲਾਂ ਵੀ ਪਾਉਣ ਵਾਲਾ ਬੰਦਾ ਲੱਕੀ ਆ। 720 ਨੰਬਰ ਟਾਇਰ ਕਿਹੜੇ ਆ ਨਾ, ਉਹ ਲੱਕੀ ਪਾਉਂਦਾ ਪਹਿਲਾਂ ਸਾਰਿਆਂ ਤੋਂ। ਹਰਿਆਣੇ 'ਚ ਨੀਸੂ ਆ, ਨੀਸੂ ਨੇ। ਫੇਰ ਆ ਗਿਆ ਬਾਬੇ ਅੱਜ ਮੀਂਹ, ਫੇਰ ਆ ਗਿਆ ਫੁੱਲ ਜਮਾਂ। ਦੇਖੋ 200 ਕਿਲੋਮੀਟਰ ਚੱਲ ਕੇ ਫੇਰ ਲੱਗ ਗਈ ਹੁਣ ਝੁੱਕੇ ਮਾਰਨ। ਮੈਂ ਚੱਲਦੀ ਗੱਡੀ 'ਚ ਤੇਲ ਪਵਾਤਾ ਯਾਰ, ਜਦ ਤਾਂ ਉਦੋਂ ਖਿੱਚ ਗਈ ਹਨਾ, ਐਂ ਕੋਈ ਸਿਸਟਮ ਹੋਇਆ। ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਸੈੱਟ ਹੋ ਜੂਗੀ ਹਨਾ। ਪਰ ਬਾਬੇ ਉਹ ਅੰਦਰ ਤਾਂ ਲਾਤਾ ਫਰਸ਼, ਕੋਠੇ ਤੇ ਵੀ ਲਾਤਾ। ਮੀਂਹ ਆ ਗਿਆ ਯਾਰ, ਫੇਰ ਆ ਗਈ ਬਾਰਿਸ਼। ਤੇ ਇੱਧਰ ਅਸੀਂ ਕੰਮ ਆ ਦੇਖੋ, ਸਮੈਂਟ ਸਮੁੰਟ ਲਾ ਛੱਡਿਆ। ਇੱਧਰ ਕੰਮ ਕਰੀ ਜਾਂਦੇ ਸੀ, ਆ ਦੇਖ ਮਸਾਲਾ ਰਗੜੀ ਜਾਂਦਾ, ਘੋਨਾ ਉਡਾਉਣਾ। ਬਦਮਾਸ਼ ਗੰਢੇ, ਗੰਢੇ ਰਗੜ ਬਦਮਾਸ਼, ਆਹ ਅੱਗ ਲਾਊ ਬਦਮਾਸ਼, ਆਹ ਕਾਲਾ ਕਾਲਾ ਪਤੀਲੇ ਚੱਕ, ਪਤੀਲੇ ਚੱਕ ਬਦਮਾਸ਼। ਆ ਦੇਖ। ਇਹ ਕੀ ਆ ਓਏ, ਉਹ ਕੀ ਮਾਹੌਲ ਕਿਵੇਂ ਆ?
ਮਾਹੌਲ ਤਾਂ ਇੱਕ ਨੰਬਰ ਸੀ ਯਾਰ।
ਕਿਵੇਂ ਜੇ ਬੋਲਿਆ ਸੀ, ਦੁਬਾਰੇ ਬੋਲੀਂ।
ਉਹ ਵੀ ਹੁਣ ਬੋਲਣ ਵਾਲਾ ਸਰੀਰ ਹੀ।
ਕਹੀਂ ਮਾਹੌਲ।
ਇੱਕ ਇੱਕ ਨੰਬਰ ਦੀ ਆ ਮਾਹੌਲ ਦਾ।
ਹੈਂ? ਇੱਕ ਨੰਬਰ ਦਾ ਕੀ ਕਹਿੰਦਾ ਭੈਣ ਤੇਰਾ ਤੇਰੇ ਪਿੱਛੇ ਪਿਆ 2-3 ਕਿਲੋ।
ਪੂਰਾ।
ਹੋਰ ਹੁਣ 3 ਕਿਲੋ ਆ।
ਡੋਲ ਨਾ ਦੇਈਂ ਓਏ। ਆਹ ਦੇਖੋ ਬਾਬੇ, ਘੋਨਾ ਰਗੜ ਰਗੜ ਕੇ ਮਸਾਲਾ।
4
ਮਿਕਸੀ ਵੀ ਹੈਗੀ ਸੀ ਬਾਬੇ, ਆਪਾਂ ਮਿਕਸੀ ਨਹੀਂ ਉਹ ਕਰੀ।
ਕੁੰਡੇ ਵਾਲਾ ਸਵਾਦ ਨਹੀਂ ਆਉਂਦਾ ਪਰ।
ਕੁੰਡੇ ਵਾਲਾ ਸਵਾਦ ਨਹੀਂ ਆਉਂਦਾ। ਇੱਧਰ ਬੈਂਕ ਪਾਵਰ ਵੀ ਪਈ ਆ ਨਾਲ ਦੀ ਨਾਲ। ਰੋਂਦੇ ਦੀ ਵੀਡੀਓ ਬਣਾ ਲਈ ਤੇਰੇ ਯਾਰ ਨੇ। ਟਿੰਗ ਲਿੰਗ ਲਿੰਗ। ਅਭੀ, ਅਭੀ, ਇੱਧਰ ਝਾਕ।
ਇੱਧਰ ਓਏ।
ਰੋਂਦਾ ਸੀ, ਕੀ ਹੋ ਗਿਆ? ਕੀ ਹੋ ਗਿਆ, ਦੱਸ ਤਾਂ ਦੇ। ਆਇਆ, ਆਇਆ, ਆਇਆ ਵੀ।
ਬਾਈ ਇੰਨਾ ਖੁੱਲੂ ਯਾਰ।
ਆ ਹੈ, ਆ ਹੈ, ਆ ਹੈ, ਆ ਹੈ। ਬਾਹਲਾ ਭੈੜਾ, ਡਲਾ ਵੀ ਮਾਰੂ ਇਹ। ਡਲਾ ਮਾਰੂ ਤੇਰੀ ਭੈਣ ਨੂੰ, ਫੜ ਲਾ। ਆ ਹੈ, ਆ ਹੈ, ਆ ਹੈ, ਆ ਹੈ, ਆ ਹੈ। ਤੇਰੀ ਭੈਣ ਨੂੰ, ਆ ਹੈ, ਆ ਹੈ, ਆ ਹੈ।
ਇਹਨੂੰ ਐ ਪੁੱਛ ਕੇ ਹੁਣ
ਓ ਬਸ, ਬਸ, ਬਸ। ਬਸ ਪੁੱਤ, ਬਸ, ਬਸ, ਤਗੜਾ ਬਾਹਲਾ ਬਾਈ ਇਹ ਤਾਂ। ਬਸ ਪੁੱਤ, ਹੱਥ ਤੋਂ ਤਗੜਾ ਬਾਈ। ਬਾਬੇ, ਮੀਂਹ ਫੇਰ ਆ ਗਿਆ ਯਾਰ, ਰੱਬ ਨੇ ਕੰਮ ਖਰਾਬ ਕਰ ਛੱਡਿਆ। ਆ ਬੈਠੇ ਆ ਸਾਰੇ, ਮਸਾਲਾ ਜਮਾਂ ਤਿਆਰ ਹੈ, ਮੀਂਹ ਪਈ ਜਾਂਦਾ ਬਸ। ਮਿੰਟ 5 ਦੀ ਕੰਮ ਆ, ਉਹਦੀ ਪਾ ਦਿਆਂਗੇ ਜਦੋਂ ਖੜ ਗਿਆ ਮੀਂਹ, ਕਿ ਨਹੀਂ ਮੇਤਰੀਆ? ਮੀਂਹ ਨੇ ਬੜੇ ਤਪਾਏ ਮਹਾ। ਜਮਾ ਓਕੇ ਹੋ ਰਿਹਾ ਜੀ ਕੰਮ ਹਨਾ, ਇਹ ਨਾ ਕਣੀਆਂ ਆਉਂਦੀਆਂ। ਹੈਂ, ਘੋਨਾ ਪੂਰਾ ਅੱਗ ਕੱਢ ਰਿਹਾ ਘੋਨੇ, ਹਨਾ? ਵਾਹ, ਟਰਾਲੀ ਲਾਤੀ, ਬੱਠਲ ਤਾਂ ਇੱਕ ਬਰੇਤੀ ਦਾ ਲਾਇਆ, ਅੱਧੀ ਵੀ ਨਹੀਂ ਹੈਗੀ। ਇਹ ਹੈਗੀ ਆ ਸਾਰੀ ਮੇਰੇ ਹਿਸਾਬ ਨਾਲ ਕੁਆਟਰ ਕੁ ਬਰੇਤੀ ਆ ਨਾ ਓਏ।
ਓਏ ਇੱਕ ਉਹ ਵੀ ਨਹੀਂ, ਉਹ ਭਰਦੇ ਹੁੰਦੇ ਨੇ।
ਪਾਣੀ ਪੈ ਕੇ ਭਾਰੀ ਹੋ ਗਈ, ਬਸ ਆਹੀ ਗੱਲ ਆ। ਐਂ ਦਾ ਹੋਰ ਲਾਇਆ ਵੀ। ਕੀ ਹੋ ਗਿਆ? ਇੱਕੋ ਲਖਤ ਆ ਗਿਆ ਨਾ ਮੀਡੀਆ ਵਾਲੇ, ਉਲਝ ਗਿਆ ਸੀ ਮੁੰਡਾ।
ਉਲਝ ਗਿਆ ਮੈਂ ਯਾਰ।
ਚੱਲ ਕੋਈ ਗੱਲ ਨਹੀਂ।
ਕਾਲਾ ਫੇਮਸ ਹੋ ਗਿਆ।
ਹਟ ਗਿਆ ਸੀ ਬਾਬੇ ਉਹ ਮੀਂਹ ਤੇ ਕਰਤਾ ਕੰਮ ਓਕੇ, ਬਸ ਥੋੜਾ ਜਿਹਾ ਰਹਿ ਗਿਆ। ਆਹ ਦੇਖੋ, ਜਮਾ ਧੁਰ ਤੋਂ ਲਾ ਕੇ ਲਿਆਤਾ। ਹਾਂ, ਜਮਾ ਧੁਰ ਤੋਂ ਤੇ ਛੱਤ ਪੱਕੀ ਕਰਤੀ ਸਾਰੀ। ਇੱਧਰ ਦੇਖੋ, ਸਾਰੇ ਕਿਤੇ ਲਾਤਾ, ਹੁਣ ਤਾਂ ਜਮਾ ਪੱਕਾ ਕਰਤਾ ਸਾਰਾ ਥਾਂ। ਦੁਬਾਰੇ ਫੇਰ ਬਾਬੇ ਸੀਮੈਂਟ ਲੈਣ ਗਏ, ਤਿੰਨ ਵਾਰੀ ਲਿਆਤਾ। ਪਹਿਲਾਂ ਦੋ ਬੋਰੀਆਂ ਲਿਆਤੀਆਂ, ਫੇਰ ਚਾਰ ਬੋਰੀਆਂ ਲਿਆਤੀਆਂ, ਹੁਣ ਫੇਰ ਦੋ ਘਟ ਗਈਆਂ, ਹੁਣ ਫੇਰ ਦੋ ਲੈਣ ਚੱਲੇ ਆਂ। ਤਿੰਨ ਗੇੜੇ ਲਾਤੇ ਗੱਡੀ ਤੇ ਅੱਜ ਸੀਮੈਂਟ ਚੱਕਦੇ ਚੱਕਦਿਆਂ ਨੀ। ਬਰੇਤੀ ਵੀ ਘਟ ਗਈ, ਬਰੇਤੀ ਚੱਲ ਪਿੰਡੋਂ ਮਿਲ ਗਈ ਆਪਾਂ ਨੂੰ।
ਓਨੇ ਦੀ ਤੇਲ ਫੂਕ ਕੇ ਓਨੇ ਦੀ ਸੀਮੈਂਟ।
ਹਾਂ, ਓਨੇ ਦਾ ਸੀਮੈਂਟ ਪਿਆ। ਕੇਰਾਂ ਸੀ ਬੋਰੀਆਂ ਲਿਆਤੀਆਂ ਆ ਚਾਰ, ਕੇਰਾਂ ਦੋ ਸੀ ਆ ਗਈਆਂ ਦੋ, ਹੁਣ ਫੇਰ ਅੱਠ। 15 ਪਹਿਲਾਂ ਲਿਆਤੀਆਂ ਸੀ ਟਰਾਲੀ 'ਚ, ਪਤਾ ਨਹੀਂ ਇੰਨਾ ਸੀਮੈਂਟ ਕਿਵੇਂ ਲੱਗ ਗਿਆ। ਥਾਂ ਵੀ ਸਾਰੀ ਵਧਾਤਾ ਯਾਰ, ਸਾਰਾ ਪੱਕਾ ਕਰਤਾ, ਇੰਚ ਵੀ ਨਹੀਂ ਛੱਡਿਆ ਕਿਤੇ। ਹੋਰ ਫਿਰ ਹੁਣ ਲੱਗੇ ਤਾਂ ਹੈਗੇ ਆ ਕਿ ਨਹੀਂ?
ਹੋਰ ਹੁਣ ਸਾਰਾ ਕੰਪਲੀਟ ਹੋ
ਧਰ ਕੇ ਦਿਖਾਉਣੇ ਤੁਹਾਨੂੰ ਬਾਬੇ, ਡੱਗੀ 'ਚ ਧਰਾਂਗੇ। ਆਹ ਦੇਖੋ ਬਾਬੇ, ਸਾਡੇ ਵੱਲੋਂ ਤਾਂ ਕੰਮ ਜਮਾਂ ਰੈਡੀ ਸੀ, ਰੱਬ ਨੇ ਕਰਤਾ ਖਰਾਬ। ਕਣੀਆਂ ਦੇਖੋ।
ਮੀਂਹ ਫੁੱਲ ਹੀ ਆ ਗਿਆ, ਕਣੀਆਂ ਕਿਹੜੀਆਂ ਤੋੜਤਾ ਸੀਮੈਂਟ ਆ ਤਾਂ। ਕਿਉਂ ਮਿਸਤਰੀਆ, ਕੰਮ ਖਰਾਬ ਹੋ ਗਿਆ ਜਮਾਂ? ਹੈਂ?
ਜਮੀ ਪੱਟਤੇ।
ਹੋਰ ਯਾਰ, ਸੁੱਕਾ ਪਾ ਲੋ। ਤੇ ਰੱਬ ਬੈਰੀ ਬਣ ਕੇ ਖੜ ਗਿਆ ਰੱਬ ਤਾਂ। ਖੜ ਜਾ, ਖੜ ਜਾ, ਖੜ ਜਾ ਰੱਬਾ, ਖੜ ਜਾ। ਰੁਕ ਜਾ ਕਿ ਨਹੀਂ? ਕਰੋ ਕੋਈ ਬੇਨਤੀ। ਅਰਦਾਸ ਤਾਂ ਕਰਤੀ। ਚੱਕੋ ਬਾਬੇ, ਕਰਤਾ ਕੰਪਲੀਟ। ਰੱਬ ਨੇ ਤਾਂ ਬਥੇਰਾ ਰੋਕਿਆ ਸੀਗਾ, ਕਣੀਆਂ ਕੁਣੀਆਂ ਪਾਤੀਆਂ ਸੀ। ਕਾਹਨੂੰ ਦੱਬਦੇ ਆ ਪਰ ਭੋਪਾਲਾਂ ਵਾਲੇ ਝੋਟੇ ਕਿ ਨਹੀਂ? ਭੈੜੇ ਨੇ ਕਿੱਥੇ। ਨਾਲ ਫਿਰ ਆਹ ਹੋ ਗਏ ਮਸਰ ਹੋਰੀ, ਮਸਰ ਬਦਮਾਸ਼। ਇੱਕ ਆਹ ਸੀਗਾ, ਇਹਨਾਂ ਨੂੰ ਬਾਹਲੇ ਵਾਰੀ ਦਿਖਾਤਾ ਮੈਂ।
ਉਹ ਤੇ ਕਾਲਾ
ਚੱਕ ਕਰਤਾ ਓਕੇ ਜਮਾਂ। ਕਾਲੇ ਮਿਸਤਰੀ ਦਾ ਮਾਰਤੀ ਬਾਲਟੀ ਚ ਉਹ ਮਧਾਣੀ ਕਿ ਨਹੀਂ? ਚੱਕ ਬਾਈ, ਗੇਟ ਵੀ ਲਾਤਾ। ਗੇਟ ਲਾ ਕੇ ਬਾਰੀ ਵੇਦੀ ਬਾਹਰ ਨਿਕਲਿਆ। ਚੱਕੋ ਬਈ, ਆਪਾਂ ਕਰਦੇ ਆਂ ਬਲੌਗ ਨੂੰ ਐਂਡ। ਆਪਾਂ ਤਾਂ ਨਹਾ ਲਏ ਸੀਗੇ, ਆਹ ਮੁੰਡੇ ਰਹਿੰਦੇ ਆ, ਨਹਾ ਲੈਣਗੇ। ਚਲੋ ਪਿੰਡ ਜਾ ਕੇ ਨਹਾ ਲੈਣਗੇ, ਉਰੇ ਨਹਾਉਣਾ ਉਰੇ ਨਹਾ ਲਓ। ਹਾਂ, ਸੂਏ ਚ ਠੀਕ ਆ। ਚਲੋ ਓਕੇ ਬਾਈ, ਲਵ you ਸਾਰਿਆਂ ਨੂੰ, ਸ਼ੇਅਰ ਸ਼ੂਰ ਕਰ ਦਿਆ ਕਰੋ ਵੀਡੀਓ। ਠੀਕ ਆ ਮੁੰਡਿਓ, ਦੱਬ ਕੇ ਰੱਖੋ ਕੰਮ।